To take care of ourselves and those around us. Tonight, you are the special chosen ones. Close your eyes, express your gratitude.
ਆਜੋ ਭਾਜੀ ਇੱਧਰ ਨੂੰ, ਕੰਮ ਸ਼ੁਰੂ ਹੋ ਗਿਆ। ਆਜੋ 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 ਇੱਧਰ ਨੂੰ, ਇੱਥੇ ਖੜਾ ਮੈਂ।
So sit back, but don't relax. The energy is about to rise. The excitement is about to peak. Get ready to witness the biggest Punjabi artist on the planet of all time.
Muhammad Sadiq ਜੀ ਵੀ ਆਉਣਗੇ। ਆਜੋ ਆਜੋ, ਮੈਂ ਦੇਖਿਆ, ਮੈਨੂੰ ਮਿਲੇ ਆ ਉਹ, ਮੈਨੂੰ ਦੱਸਦੇ ਸੀ, ਕਹਿੰਦੇ ਮੈਂ ਵੀ ਜਾਣਾ ਉੱਥੇ।
The moment has arrived.
Healer, a mystic. Ladies and gentlemen, Diljit Dosanjh.
ਭਾਜੀ ਅੱਜ ਨਜ਼ਾਰਾ ਆਉਣਾ, ਆਜੋ ਆਜੋ, ਮੇਰੇ ਕੋਲੇ ਹੀ ਰਿਹੋ, ਆਪਦੇ ਬਟੂਏ ਦਾ ਧਿਆਨ ਰੱਖਿਓ। ਆਜੋ। ਆਹ ਜਿਹੜੀਆਂ ਮਗਰ ਕੁੜੀਆਂ ਖੜੀਆਂ ਨਾ, ਇਹ ਜੰਮੂ ਤੋਂ ਆਈਆਂ ਹੋਈਆਂ ਆ, ਦੋ ਤਿੰਨ ਸ਼੍ਰੀਨਗਰ ਤੋਂ ਵੀ ਆਈਆਂ ਹੋਈਆਂ। ਦੇਖ ਲਓ, ਕੱਲੀਆਂ ਹੀ ਆ ਗਈਆਂ।
ਆ ਪੰਜਾਬੀ ਆ ਗਏ, ਪੰਜਾਬੀ ਨੂੰ ਦੇਖਣ। Guys, you can't believe ਇਹ ਡਾਇਲੌਗ ਮੈਂ ਕਿੰਨਾ ਰੋਕ ਕੇ ਰੱਖਿਆ ਸੀ ਅੰਦਰ ਇੱਥੇ ਬੋਲਣ ਦੇ ਲਈ।
ਪੰਜਾਬੀ ਆ ਗਏ ਓਏ, ਛਾ ਗਏ ਓ। ਇਹ ਉੱਥੇ ਵੀ ਲਿਖਿਆ ਹੋਇਆ, ਬਾਹਰ ਯੂਨੀਵਰਸਿਟੀ ਦੇ ਮੂਹਰੇ ਵੀ ਲਿਖਿਆ ਹੋਇਆ ਕੰਧਾਂ ਤੇ।
ludhiana ਸ਼ਹਿਰ ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਪੰਜਾਬ, ਮੇਰਾ ਆਪਣਾ ਸ਼ਹਿਰ। ਬੜੇ ਲੋਕ ਬੜੇ ਦੇਰ ਤੋਂ ਮੈਨੂੰ ਟੀਚਰਾਂ ਕਰਦੇ ਸੀ, ਕਹਿੰਦੇ ਯਾਰ ਪੰਜਾਬੀ ਆ ਗਿਆ ਕਹੀ ਜਾਂਦਾ, ਪੰਜਾਬ 'ਚ ਪ੍ਰੋਗਰਾਮ ਕੋਈ ਕਰਦਾ ਨਹੀਂ। ਮੇਰੇ ਦਿਮਾਗ 'ਚ ਸੀਗੇ ਬੈਸਟ ਨਾਈਟ ਜਿਹੜੀ ਆ ਉਹ ਪੰਜਾਬ 'ਚ ਲੁਧਿਆਣੇ ਹੋਣੀ ਚਾਹੀਦੀ ਆ, ਬੈਸਟ ਨਾਈਟ। ਟੀਮ ਮੇਰੀ ਕਹਿੰਦੀ ਸੀ ਗੋਆ ਚੱਲਦੇ ਆ, ਗੋਆ ਕਰਦੇ ਆ ਪ੍ਰੋਗਰਾਮ। ਮੈਂ ਕਿਹਾ ਯਾਰ ਜੇ ਤੁਸੀਂ ਮੈਨੂੰ ਲੁਧਿਆਣੇ ਲੈ ਚਲੋ ਨਾ, ਫਿਰ ਸਿਰਾ ਲੱਗ ਜੂਗਾ। ਕਾਫੀ ਕਠਿਨਾਈਆਂ ਸੀ ਇਸ ਪੂਰਾ ਵਰਲਡ ਟੂਰ ਇੱਕ ਪਾਸੇ, ਇੰਡੀਆ ਦਾ ਟੂਰ ਇੱਕ ਪਾਸੇ। ਸੱਚੀ ਕਹਾਂ ਤੰਗ ਤਾਂ ਮੈਨੂੰ ਬਹੁਤ ਕੀਤਾ, ਕਈ ਲੋਕਾਂ ਨੇ ਕੀਤਾ, ਪਰ ਉਹਨਾਂ ਕੁ ਮੈਂ ਪ੍ਰਪੇਅਰ ਵੀ ਸੀ ਉਸ ਚੀਜ਼ ਦੇ ਲਈ। ਚਲੋ ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਦੀ। ਪਰ ਮੇਰੀ ਇਹ ਤਮੰਨਾ ਸੀ ਕਿ ਮੈਂ ਲੁਧਿਆਣੇ ਆ ਕੇ ਸ਼ੋਅ ਕਰ ਸਕਾਂ, ਆਪਣੇ ਪੰਜਾਬ 'ਚ, ਆਪਣੇ ਸ਼ਹਿਰ ਦੇ ਵਿੱਚ। ਇਹ ਮੇਰੀ ਤਮੰਨਾ ਸੀ। Thank you ਯਾਰ, ਤੁਸੀਂ ਪੂਰੀ ਕੀਤੀ। ਬਹੁਤ ਛੋਟੇ ਥੋੜੇ ਟਾਈਮ ਦੇ ਵਿੱਚ ਤੁਸੀਂ ਸਾਰਾ ਅਰੇਂਜ ਕੀਤਾ ਸਾਰਿਆਂ ਨੇ। ਮੇਰੀ ਟੀਮ the we thank you ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ thank you, police the we thank you, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਦੋ ਚਾਰ ਗੱਲਾਂ ਕਰ ਲਵਾਂ, ਉਹ ਤੋਂ ਬਾਅਦ ਕਰਦੇ ਅਗਲੇ ਪ੍ਰੋਗਰਾਮ। ਜਦੋਂ ਮੈਂ ਦੁਸਾਂਝ ਕਲਾਂ ਛੱਡ ਕੇ ਆਇਆ ਸੀ ਨਾ ਪਿੰਡ ਲੁਧਿਆਣੇ, ਉਦੋਂ ਮੈਂ ਸੋਚਦਾ ਸੀ ਪਤਾ ਨਹੀਂ ਜ਼ਿੰਦਗੀ 'ਚ ਕੀ ਬਣੂਗਾ ਮੇਰਾ, ਪਰ ਇਸ ਸ਼ਹਿਰ ਨੇ ਮੈਨੂੰ ਸੁਪਨੇ ਲੈਣੇ ਸਿਖਾਏ, ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਲੈ ਕੇ ਦੇਖਿਆ ਸੀ।
ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ। ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ।
ਵਾਕਈ ਸਹੀ ਗੱਲ ਆ, ਸੁਪਨੇ ਤਾਂ ਲੈਣੇ ਚਾਹੀਦੇ ਆ, ਕੋਸ਼ਿਸ਼ ਵੀ ਕਰੇ ਉਹਨੂੰ ਪੂਰੀ ਕਰਨ ਦੀ, ਕਿ ਨਹੀਂ ਭਾਜੀ?
ਸਿਰਫ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸੌ ਲੱਗੇ ਜ਼ੋਰ ਲਾ ਦੇਣਾ। ਅੱਜ ਮੈਂ ਤੁਹਾਨੂੰ ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਆ ਚੱਕ ਦੇ
ਪੰਜਾਬੀ ਆ ਗਏ ਓਏ, ਛਾ ਗਏ ਓਏ।
ਉਹ ਪੈਗ ਪੈਗ ਕਰਦੇ ਨੇ ਬੋਤਲ ਨਾ ਚਾੜੀ, ਆ ਤੂੰ ਕੀ ਸਾਨੂੰ ਛੱਡਣਾ ਨਹੀਂ, ਅਸੀਂ ਛੱਡੀ ਯਾਰੀ। ਆ ਪੈਗ ਪੈਗ ਕਰਦੇ ਨੇ ਬੋਤਲ ਮੈਂ ਚਾੜੀ, ਤੂੰ ਕੀ ਮੈਨੂੰ ਛੱਡਣਾ ਨਹੀਂ। ਉਹ ਰਾਤੀ ਪੀ ਕੇ ਦਾਰੂ ਰਾਰੇ ਯਾਰਾ ਪਾਏ ਨੀ ਖਲਾਰੇ, ਉਹ ਰਾਤੀ ਪੀ ਕੇ ਦਾਰੂ ਰਾਰੇ ਯਾਰਾ ਪਾਏ ਨੀ ਖਲਾਰੇ। ਤੈਨੂੰ ਦਿਲ ਵਿੱਚੋਂ ਕੱਢ ਕੇ ਮੈਂ ਸੀਨਾ ਮਾਰਿਆ ਨੀ ਤੇਰਾ ਸਾਰਾ ਗੁੱਸਾ। ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਤੇਰਾ ਸਾਰਾ ਗੁੱਸਾ। ਓ ਨੀ ਮੈਂ ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਤੇਰਾ ਸਾਰਾ ਗੁੱਸਾ। ਓ ਨੀ ਮੈਂ ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਨੀ ਤੇਰਾ ਸਾਰਾ ਗੁੱਸਾ। ਨੀ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ। ਨੀ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਬਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਖਲੋਂਦਾ ਮੁੰਡਾ ਬੱਕਰੇ, ਤੇਰੇ ਦਰ ਤੇ, ਦਰ ਤੇ ਖਲੋਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਤੇ ਸਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹ ਰੋਲੀ ਕੁੱਟ ਤੋਂ ਤੇ ਬੜਾ ਵਾਲੀ ਪੱਗ ਦੇਖਦੀ ਨੀ, ਦੇਖ ਗੌਰ ਨਾਲ ਗੱਭਰੂ ਚੋਕ ਦੇਖਦੀ। ਮਿੱਠਾ ਜੱਟ ਤੋਂ ਨੀ ਘੁੱਟ ਨਾ ਮੈਂ ਪੀਵਾਂ ਜੱਟੀਏ ਨੀ, ਮੱਤੀ ਉੱਚੀ ਨੇ ਨਾ ਮੰਨ ਜਾਵਾਂ ਨੀਵਾਂ ਜੱਟੀਏ। ਪਿੱਛੇ ਕੁੜੀਆਂ ਦਾ ਰਾਫਲਾ ਪਿੰਡੋਂ ਥਾਣੀ ਦੇਵਾ ਹੱਥ ਮਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਗਲ ਵਿੱਚ ਪਾਇਆ 40 ਲੱਖ ਬੋਲਦਾ, ਡਾਲਰ ਚ 80,000 ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹ ਚੱਲ ਦੱਸ ਹੀ ਦਿਨਾਂ ਜੇ ਗੱਲ ਤੋਰੀ ਨੀ, ਨੀ ਬੜੀ ਲੰਬੀ ਸਕਸੈਸ ਦੀ ਸਟੋਰੀ ਨੀ। ਆਕੜਾ ਬਣ ਕੇ ਤਾਂ ਵੇਖ ਕੇ ਕੌਰ ਸਿੰਘ ਦੀ ਨੀ, ਦੇਖ ਮੋਮ ਦੇ ਸਟੈਚੂ ਚ ਨੀ। ਆਓ ਅੱਗੇ ਦਾ ਪਤਾ ਨੀ ਜੱਟ ਨੂੰ, ਚੰਗਾ ਚੱਲੀ ਜਾਂਦਾ ਉਹ ਪਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹਦੇ ਨਾਲ ਅੰਗਰੇਜ਼ ਵਾਲੇ ਘੋੜੇ ਸੁਣ ਲੈ, ਜਿਨ੍ਹਾਂ ਉੱਤੇ ਅਸੀਂ ਆ ਸਵਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ।
ਭਾਜੀ ਇੱਧਰ ਵੀ, ਇੱਧਰਲੇ ਪਾਸੇ ਦੇਖੋ, ਸਾਰੇ ਨੱਚ ਰਹੇ ਆ, ਕੋਈ ਇਹੋ ਜਿਹਾ ਹੈ ਹੀ ਨਹੀਂ, ਸਾਰੇ ਹੀ ਨੱਚ ਰਹੇ।
ਆਓ ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕਿਨੇ ਤੇਰੀ ਲੱਤ ਤੇ। ਆਓ ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕਿਨੇ ਤੇਰੀ ਲੱਤ ਤੇ। ਸੱਪਾਂ ਦੀਆਂ ਸਿਰੀਆਂ ਤੇ ਖੇਡੇ ਚਮਕੀਲਾ, ਸੱਪਾਂ ਦੀਆਂ ਸਿਰੀਆਂ ਤੇ ਖੇਡੇ ਚਮਕੀਲਾ, ਡਿੱਗਿਆ ਪੁਣੇ ਤੇ ਗੇੜੇ ਨੀ ਜਾ ਵੱਡੀ ਦਾ, ਚੰਦਰੀ ਮੌਤ ਨੂੰ ਛੇੜੇ ਆਏ ਨੀ, ਚੰਦਰੀ ਮੌਤ ਨੂੰ ਛੇੜੇ ਨੀ ਜਾ ਵੱਡੀ ਦਾ। ਓਏ ਅੱਗ ਲਾਈ ਆ ਟਾਇਰਾਂ ਨੂੰ ਨੀ, ਆਉਂਦਾ ਲੱਭੀ ਨੀ, ਚੋਪਰਾਂ ਨੂੰ ਨਾ ਯਾਰ ਥੂੰਦਾ ਦੀ ਗੱਗੀ ਨੀ, ਤੇਰੀ ਫੋਟੋ ਡੈਸ਼ਬੋਰਡ ਤੇ ਮੇਰੀ ਲੱਗੀ ਨੀ, ਮਿਲ ਆਊਗਾ ਬਾਕੀ ਜੱਟ ਨੇ ਤੇ ਰੱਖੀ ਨੀ। ਗੱਡੀ ਵਿੱਚ ਬੇਸ ਚੱਲਦਾ, ਚੱਲਦਾ ਫੁੱਲ ਬੇਸ ਚੱਲਦਾ, ਚੱਲਦਾ, ਜੇਬ ਵਿੱਚੋਂ ਫੀਮ ਲੱਭਿਆ, ਫੀਮ ਲੱਭਿਆ, ਮਿੱਤਰਾਂ ਦੇ ਅੱਖ ਰੱਖੀ ਆ ਟੋਪ ਨੋਚ ਤੇ, ਨੀ ਜੇ ਕੋਈ ਤੈਨੂੰ ਵਹਿਮ ਤਾਂ ਦੱਸ ਦੇ ਨੀ, ਉੱਠਦੇ ਆ ਮਾਰ ਤੇਰੇ ਨੀ ਜੋ ਬੇਸ ਚੱਲਦਾ ਨੀ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ, ਮੁੰਡਾ ਫੁੱਲ ਬੇਸ ਚੱਲਦਾ ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਮਿੱਤਰਾਂ ਤੇ ਕੇਸ ਚੱਲਦਾ, ਚੱਲਦਾ। ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਮਿੱਤਰਾਂ ਤੇ ਕੇਸ ਚੱਲਦਾ। ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ। ਇਸ ਬਾਤ ਦਾ ਗਵਾਹ ਖੁਦਾ, ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ। ਮੈਂ ਤੈਨੂੰ ਕਿੰਨਾ ਪਿਆਰ ਕਰਦਾ, do you know? ਮੈਂ ਤੇਰੇ ਉੱਤੇ ਕਿੰਨਾ ਮਰਦਾ, do you know? ਤੇਰੇ ਲਈ ਮੈਂ ਤਾਂ ਪਿੰਡ ਛੱਡਦਾ, do you know? ਤੇਰੇ ਲਈ ਲੋਕਾਂ ਨਾਲ ਲੜਦਾ, do you know? ਤੇਰੇ ਲਈ ਮਸਤੈਂਗ ਲੈ ਲਈ, do you know? ਮੈਂ ਤੇਰਾ ਨਾਂ ਲਿਖਾਇਆ ਪੱਟ ਤੇ, do you know? ਆ ਜਿਹੜੇ ਤੇਰੇ ਪਿੱਛੇ ਘੁੰਮਦੇ, do you know? ਮੈਂ ਕੱਲ ਸਾਰੇ ਸਾਰੇ ਕੱਟਦੇ, do you know? ਮੈਂ ਤੇਰੀ ਕਦੇ ਗੱਲ ਕਰ ਲਈ, do you know? ਨਾ ਮੰਗੀ ਮੇਰੇ ਵੱਲ ਕਰ ਲਈ, do you know? ਜਦੋਂ ਤੂੰ ਕਿਸੇ ਨਾਲ ਖੜਦੀ, do you know? ਨੀ ਮੈਂ ਉਦੋਂ ਕਿੰਨਾ ਸੜਦਾ, do you know? ਮੈਂ ਤੈਨੂੰ ਕਿੰਨਾ ਪਿਆਰ ਕਰਦਾ, do you know? ਮੈਂ ਤੇਰੇ ਉੱਤੇ ਕਿੰਨਾ ਮਰਦਾ। 1, 2, 3, 4.
Thank you so much. ਕਿੰਨਾ ਸੋਹਣਾ। ਹਾਂਜੀ,
Thank you so much.
No problem sir, thanks for coming. ਤੁਸੀਂ ਮੇਰੇ ਸ਼ੋਅ ਤੇ ਆਏ, ਬਹੁਤ ਬਹੁਤ ਧੰਨਵਾਦ। ਇੰਨਾ ਸੋਹਣਾ ਤੁਸੀਂ ਤੁਰਲਾ ਛੱਡਿਆ, ਲੜ ਛੱਡਿਆ, ਕੀ ਬਾਤ ਹੈ। ਇਹ ਮੈਂ ਇੱਕ ਵਾਰੀ ਹੋਰ ਸਪੈਸ਼ਲ ਗੱਲ ਦੱਸ ਦਵਾਂ, ਟੈਕਨੀਕਲ ਗੱਲ ਆ। ਸਟੇਜ ਤੇ ਸਭ ਤੋਂ ਘੱਟ ਸਾਊਂਡ ਹੁੰਦੀ ਹੈ, ਸਟੇਜ ਤੇ ਸਾਊਂਡ ਸਭ ਤੋਂ ਘੱਟ ਹੁੰਦੀ ਹੈ, ਅੱਗੇ ਸਾਊਂਡ ਜ਼ਿਆਦਾ ਹੁੰਦੀ। ਸਾਡੇ ਇਨ ਈਅਰਸ ਲੱਗੇ ਆ, ਸਟੇਜ ਤੇ ਘੱਟ ਹੈ ਸਾਊਂਡ ਬਹੁਤ ਜ਼ਿਆਦਾ। ਸੋ ਇਦਾਂ ਦੀ ਕੋਈ ਗੱਲ ਨਹੀਂ, ਪਰ thank you ਜਿਹੜੇ ਬੱਚੇ ਪੇਰੈਂਟਸ ਲੈ ਕੇ ਆਏ ਆ, ਕੁੜਤੇ ਚਾਦਰੇ ਪਾ ਕੇ ਆਏ ਆ, ਤੁਰਲੇ ਛੱਡੇ ਆ ਜਿਨ੍ਹਾਂ ਨੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। This is for you. ਤੁਸੀਂ ਇੱਥੇ ਬੈਠ ਕੇ ਜਾਓ, ਚਾਹੇ ਰੇੜ ਕੇ ਲੈ ਜਾਓ, ਇਹ ਤੁਹਾਡੇ ਲਈ ਹੈ। Thanks for coming. ਤੁਸੀਂ ਮੇਰੇ ਸ਼ੋਅ ਤੇ ਆਏ, ਬਹੁਤ ਬਹੁਤ ਸ਼ੁਕਰੀਆ। Thank you, enjoy. ਯਾ ਆ ਲੈ ਕੇ ਜਾ ਮੁੰਡੇ ਨੂੰ। ਸੱਚੀ ਗੱਲ ਹੈ, ਮੈਂ ਲੁਧਿਆਣੇ ਸਿਰਫ ਧੰਨਵਾਦ ਕਰਨਾ ਹੈ। ਸਾਡਾ ਗੁਵਾਹਾਟੀ ਲਾਸਟ ਸ਼ੋਅ ਸੀ, ਬਟ ਮੈਂ ਕਿਹਾ ਨਹੀਂ ਯਾਰ, ਇਦਾਂ ਇਸ ਟੂਰ the and ਨਹੀਂ ਹੋਣਾ ਚਾਹੀਦਾ। ਇਹ ਇੱਥੇ ਮੈਂ ਤੁਹਾਡਾ thank you ਹੀ ਕਰਨਾ ਆ। ਜੇ ਮੈਂ ਕਿਤੇ ਵੀ ਅੜ ਜਾਂਦਾ ਨਾ, ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿਣਾ ਹੁੰਦਾ, ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਆ। ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਜਿਹੜਾ ਮਹਿਲ ਹੈ ਨਾ, ਕੈਸਲ ਕਹਿ ਲਓ, ਉਹ ਸਿਖਰਾਂ ਤੇ ਹੈ, ਸਾਰੇ ਦੇਖ ਰਹੇ ਉਸ ਮਹਿਲ ਨੂੰ। ਪਰ ਜਿਨ੍ਹਾਂ ਨੇ ਉਹਦੀ ਨੀਂਹ ਦੇ ਵਿੱਚ ਆਪਣਾ ਖੂਨ ਪਸੀਨਾ ਇੱਕ ਕੀਤਾ ਨਾ ਜੀ, ਉਹਨਾਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਜ਼ੋਰਦਾਰ ਤਾੜੀਆਂ ਲਾਲ ਚੰਦ ਯਮਲਾ ਜੱਟ ਜੀ ਲਈ, ਜਿਨ੍ਹਾਂ ਨੇ ਤੂੰਬੀ ਦੀ ਕਾਢ ਕੱਢੀ ਸਾਡੇ ਲੁਧਿਆਣੇ ਤੋਂ। ਲਾਲ ਚੰਦ ਯਮਲਾ ਜੱਟ ਜੀ, ਕੁਲਦੀਪ ਮਾਣਕ ਜੀ, ਸੁਰਿੰਦਰ ਸ਼ਿੰਦਾ ਜੀ, ਸੁਰਿੰਦਰ ਕੌਰ ਜੀ, ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ, ਸਰਦੂਲ ਸਿਕੰਦਰ ਜੀ, ਇਹ ਉਹ ਕਲਾਕਾਰ ਨੇ ਜਿਨ੍ਹਾਂ ਨੇ ਐਕਚੁਅਲ ਪੰਜਾਬੀ ਮਿਊਜ਼ਿਕ ਲਈ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਐਕਚੁਅਲ ਗੱਡਿਆਂ ਤੇ ਪ੍ਰੋਗਰਾਮ ਲਾਏ ਹੈ। ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਇੱਥੇ ਪਹੁੰਚ ਗਈ ਹੈ। ਅਸੀਂ ਜਦੋਂ ਆਹ ਸੁਪਨਾ ਲੈਂਦੇ ਸੀ, ਸਾਨੂੰ ਕਮਲੇ ਕਹਿੰਦੇ ਸੀ ਲੋਕ, ਵੱਡਾ ਕਹਿੰਦੇ ਮਾਈਕਲ ਜੈਕਸਨ ਬਣਿਆ, ਇਹ ਨਹੀਂ ਹੋਣਾ ਜੋ ਤੂੰ ਸੋਚਦਾ। ਬਟ ਮੇਰੀ ਸੋਚ ਸੀ ਕਿ ਯਾਰ ਇਹ ਸਾਡਾ ਪੰਜਾਬੀ ਮਿਊਜ਼ਿਕ ਇੱਥੇ ਤੱਕ ਪਹੁੰਚ ਸਕਦਾ ਹੈ। ਪਰ ਜਿਨ੍ਹਾਂ ਨੇ ਐਕਚੁਅਲ ਮਿਹਨਤ ਕੀਤੀ, ਜਿਨ੍ਹਾਂ ਦੇ ਕਰਕੇ ਪੰਜਾਬੀ ਮਿਊਜ਼ਿਕ ਇੱਥੇ ਤੱਕ ਪਹੁੰਚਿਆ, ਅੱਜ ਜੇ ਦੋ ਮਾਈਕ ਲੱਗੇ ਹੈ
Ladies and gentlemen, one and only, the real OG, Muhammad Sadiq Sahib.
ਤੁਹਾਡੇ ਪਿਆਰ ਦੇ ਵਿੱਚ, ਤੁਸੀਂ ਚੱਕੋ ਚੱਕੋ।
ਜੀ।
ਉਹ ਸੁਣ ਕੇ ਸ਼ਰਮ ਦੀ ਲਾਲੀ ਮੁਖੜੇ ਉੱਤੇ ਆਈ ਵੇ, ਐਨਾ ਕਹਿੰਦੀ ਮਲਕੀ ਖੂਹ ਤੋਂ
ਮੁਖੜੇ ਉੱਤੇ ਆਈ ਕਰੇ ਕਿਨਾਰਾ,
ਮੈਂ ਨਹੀਂ ਦੱਸਣਾ ਕਿ ਮੈਂ ਹੀ ਆ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਆ ਤੇਰੀ ਮਲਕੀ ਵੇ ਮੁੰਡਿਆ, ਆਪਣੀ ਸੱਸੂ ਕੋਲੋਂ ਹਾਲ ਪੁੱਛ ਲਈ ਸਾਰਾ।
ਤੂੰ ਆਪਣੀ ਸੱਸੂ ਕੋਲੋਂ ਹਾਲ ਪੁੱਛੀ ਜਾ। ਮੈਂ ਸਮਝਦਾ ਇਹ ਘੜੀ ਕਦੇ ਕਦੇ ਆਉਂਦੀ ਹੈ ਔਰ ਅੱਜ ਆਈ ਹੋਈ ਹੈ। ਵੈਸੇ ਤਾਂ ਜੇ ਮੈਂ ਇੱਕ ਗੱਲ ਕਹਾਂ ਵੀ ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ ਦਲਜੀਤ ਦਾ, ਦਿਲ ਜੀਤ।
ਦਿਲ ਜਿੱਤਣ ਵਾਲਾ।
ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਕਿ ਦਿਲਜੀਤ ਦੀ ਹੀ ਜੀਤ ਹੈ। ਯਥਾ ਨਾਮ ਤਥਾ ਗੁਣ, ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ, ਦਿਲ ਜਿੱਤਣ ਦਾ ਗੁਣ ਦਿੱਤਾ ਹੈ।
ਕਿਆ ਬਾਤ।
ਔਰ ਕੱਲਾ ਲੁਧਿਆਣੇ 'ਚ ਨਹੀਂ, ਦੁਨੀਆ ਭਰ ਦੇ ਵਿੱਚ ਦਲਜੀਤ ਦੇ ਇਸ ਵੇਲੇ ਡੰਕੇ ਵੱਜਦੇ ਨੇ, ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ, ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ। ਮੈਂ ਇੱਕ ਗੱਲ ਹੋਰ ਕਹਾਂਗਾ, ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ, ਜਿੱਥੇ ਚਾਦਰਾਂ ਬਣਦੀਆਂ ਨੇ, ਜਿੱਥੇ ਸ਼ਾਲਾਂ ਬਣਦੀਆਂ ਨੇ, ਜਿੱਥੇ ਇਹ ਸਾਈਕਲ ਇੰਡਸਟਰੀ ਹੈ, ਪਰ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ। ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ। ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਣ ਤੋਂ, ਬੁਢਲਾਡੇ ਦੇ ਵਿੱਚ ਮੇਰਾ ਖਿਆਲ ਹੈ ਤਾਂ 15,000 20,000 ਬੰਦਾ ਹੋਊਗਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੋਂ ਘੱਟ 40-50 ਹਜ਼ਾਰ ਬੰਦਾ ਹੈ, ਤਾਂ ਬੜੀ ਖੁਸ਼ੀ ਹੋ ਰਹੀ ਹੈ। ਜ਼ਰਾ ਜ਼ੋਰ ਨਾਲ ਦਲਜੀਤ ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।
ਓ
ਜੱਟ ਤਾਂ ਜਿਉਂਦਾ ਸੱਟਾਂ ਖਾ ਕੇ, ਨੀ ਤੂੰ ਕੀ ਖੱਟ ਲਿਆ ਯਾਰ ਭੁਲਾ ਕੇ। ਓ ਜੱਟ ਤਾਂ ਜਿਉਂਦਾ ਸੱਟਾਂ ਖਾ ਕੇ, ਨੀ ਤੂੰ ਕੀ ਖੱਟ ਲਿਆ ਯਾਰ ਭੁਲਾ ਕੇ। ਛੱਡਦਾ ਪਵਾੜਾ ਰੰਗੀਲਾ। ਛੱਡੀ ਦਾ, ਛੱਡੀ ਦਾ, ਛੱਡੀ ਦਾ, ਛੱਡੀ ਦਾ, ਛੱਡੀ ਦਾ, ਛੱਡੀ ਦਾ, ਪਟਿਆਲਾ ਛੱਡੀ ਦਾ। ਉਹ ਲੋਕੀ ਕਹਿੰਦੇ ਜੱਟ ਨੂੰ ਕਲੈਕ ਥੋੜਾ ਥੋੜਾ ਨੀ, ਛਿੱਲਿਆ ਲਫੇੜ ਜਿਹੜਾ ਹੁੰਦਾ ਮੋਹਰੇ ਵਾਲਾ ਨੀ, ਚੱਲਦੇ ਛਲਾਂਗ ਵਾਂਗੂ ਜੇਲ੍ਹ ਵਿੱਚ ਘੋੜਾ ਨੀ, ਕਰਦੇ ਸਟਾਪ ਤੈਨੂੰ ਤੋੜ ਤੋੜ ਮੋੜਾ ਨੀ। ਤੂੰ ਵੀ ਆਸ਼ਿਕ ਦੀ ਨਾਲ ਦੇ, ਫਾਇਦਾ ਕੋਈ ਨੀ ਉਹ ਗੱਲ ਸਮਝਾ ਕੇ, ਜੱਟ ਨਾ ਕਲੈਸ਼ ਕਰਦੇ ਨੀ, ਬੜੇ ਮੋੜੇ ਟਰਾਲੀਆਂ ਤੇ ਪਾ ਕੇ, ਜੱਟ ਨਾ ਕਲੈਸ਼ ਕਰਦੇ ਨੀ, ਬੜੇ ਮੋੜੇ ਟਰਾਲੀਆਂ ਤੇ ਪਾ ਕੇ। ਬਹੁਤ ਚਾਅ ਸੀ ਇਹਦੇ ਫੇਸ ਦੇ ਉੱਤੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਲੋ ਜੀ, ਚੱਕ ਦੇ। ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਨਹੀਂ ਜਾਪੇ ਕੋਈ ਜਾਣਦਾ, ਲਾਲ ਹੋਇਆ ਰੰਗ ਅਸਮਾਨ ਦਾ, ਰੂਪ ਜਿਵੇਂ ਨਿਖਰੀ ਰਕਾਨਾ, ਜਿੱਥੇ ਜਿੱਥੇ ਜਾਵੇਂ ਪੈਰ ਲੱਗਦੇ। ਓ ਸੇਮ ਸ਼ੂਜ਼ ਆ। ਆਓ ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ। ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।
ਸਾਰੇ ਲੁਧਿਆਣੇ ਸ਼ਹਿਰ ਦੇ ਨਾਲ ਜੁੜੇ ਹੋਏ ਆ। ਪਤਾ ਨਹੀਂ ਕਿੰਨੀ ਵਾਰੀ ਮੈਂ ਇੱਥੇ ਰੋਇਆ, ਕਿੰਨੀ ਵਾਰੀ ਹੱਸਿਆ ਆਪਣੀ ਜਰਨੀ ਦੇ ਲਈ। ਸਾਰੇ ਤੁਹਾਡੇ ਨਾਲ ਜੁੜੇ ਆ ਬਾਈ। ਜਿਹੜੇ ਨਵੇਂ ਮੁੰਡੇ ਸੁਪਨੇ, ਨਵੇਂ ਮੁੰਡੇ ਕੁੜੀਆਂ ਸੁਪਨੇ ਦੇਖ ਰਹੇ ਆ, ਖੁੱਲੇ ਸੁਪਨੇ ਦੇਖਿਓ, ਮਹਾਰਾਜ ਨੇ ਪੂਰੇ ਕਰਨੇ ਆ। ਮਿਹਨਤ ਕਰਿਓ, ਖੁੱਲੇ ਸੁਪਨੇ ਦੇਖਿਓ, ਮਹਾਰਾਜ ਪੂਰੇ ਕਰਨਗੇ। Thank you. ਜਿਹੜੇ ਸਪੈਸ਼ਲੀ ਛੋਟੇ ਛੋਟੇ ਬੱਚੇ ਆਏ ਆ, ਬਹੁਤ ਬਹੁਤ ਸ਼ੁਕਰੀਆ ਯਾਰ। Thank you, thank you, thank you, thank you so much. ਜਿੱਥੋਂ ਮੇਰੀ ਥੋੜੀ ਬਹੁਤੀ ਪਛਾਣ ਬਣਨੀ ਸਟਾਰਟ ਹੋਈ ਸੀ, ਬਲਵੀਰ ਬੋਪਰ ਹੈ ਭਾਈ ਦਾ ਲਿਖਿਆ ਗੀਤ। ਉਹ ਗਾਣਾ ਤਾਂ ਇੱਥੇ ਗਾਉਣਾ ਬਣਦਾ ਹੀ ਅੱਜ। ਛੇੜਦੇ ਮਾੜਾ ਜਿਹਾ ਭੈਰਵੀ। ਤੂੰ ਰਹੀ ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ।